ਦਾਦਾ ਕਿੱਥੇ ਗਏ ਆ?
ਦਾਦਾ ਬਾਹਰ ਗਏ ਖੇਡਣ।
ਕਦ ਕਿਹਦੇ ਨਾਲ ਖੇਡਣ ਡੇ? ਪੁੱਤ ਹੈ ਨੀ ਕਿਤੇ, ਪੁੱਤ ਹੈ ਨੀ ਕਿਤੇ। ਮੈਂ ਲੱਭਦੇ ਸੀ ਕਿੰਨਾ ਕੁ।
ਇਹ ਬੋਲ ਰਹੀ।
ਕਿ ਨਵੀਂ ਲੈਂਦੀ ਆ? ਉਹ ਤੇਰਾ ਭਲਾ ਜੇ।
ਅੰਕਲ ਜੀ।
ਸਤਿ ਸ੍ਰੀ ਅਕਾਲ ਜੀ। ਲੱਗੇ ਆ ਘੁੱਟ ਪੀਣ। ਅੱਜ ਗਏ ਸੀ ਥੋੜਾ ਜਿਹਾ ਬਾਜ਼ਾਰ। ਉਹ ਵੱਡੇ ਕਰਨਾ।
ਗੋਇੰਦਵਾਲ।
ਹਾਂਜੀ, ਪੀ ਲਓ ਚਾਹ ਮਿੰਟ ਮਿੰਟੀ। ਅੱਗੇ ਉਹ ਇੱਕ ਸੱਲੋ ਦਾ ਕਮੈਂਟ ਲੱਗਣੀ ਕਿੱਦਾਂ ਧਵਿੰਦਰਾ।
ਬੰਦਾ ਮੇਰਾ ਵਾਕਫ ਆਏ ਤਾਂ।
ਅੱਜ ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਚੱਲੇ ਆ ਥੋੜੀ ਸੇਵਾ ਲੈਣ ਵਾਸਤੇ ਇੱਥੇ ਅਚਲ ਸਾਹਿਬ ਦੇ ਲਾਗੇ। ਉਹ ਕਿਸੇ ਨੇ ਸੇਵਾ ਘਰੇ ਲਿਆ ਕੇ ਰੱਖੀ ਤੇ ਉਹ ਕਹਿੰਦੇ ਸਾਡੇ ਕੋਲ ਜਾਇਆ ਨਹੀਂ ਜਾਂਦਾ, ਤੁਸੀਂ ਜਾਣਾ ਡੇਰਾ ਸਾਹਿਬ ਵੱਲ ਨੂੰ, ਉੱਧਰ ਸੇਵਾ ਕਰ ਆਏ ਥੋੜੀ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਆ, ਆਪਾਂ ਆਉਂਦੇ ਆ ਤੇ ਜਾ ਕੇ ਹੁਣ ਆਪਾਂ ਉਹ ਸਮਾਨ ਜਿਹੜਾ ਉਹ ਲੈ ਆਈਏ ਵੀ। ਤੇ ਟਾਈਮ ਵੀ ਕਾਫੀ ਹੋ ਗਿਆ ਵਾ, 10 ਵੱਜਣ ਵਾਲੇ ਬਸ ਰਹਿ ਗਏ ਆ 10 ਕੁ ਮਿੰਟ। ਤੇ ਅਗਲਿਆਂ ਨੇ ਵੀ ਸੌਣਾ, ਸੋ ਜਲਦੀ ਜਲਦੀ ਆਪਾਂ ਜਾਈਏ। ਉਹਨਾਂ ਨੇ ਹੁਣੇ ਹਲੇ ਫੋਨ ਕੀਤਾ, ਕਹਿੰਦੇ ਮੈਂ ਹੁਣ ਆ ਸਕਦਾ, ਕਹਿੰਦੇ ਆ ਜਾਓ ਆ ਜਾਓ, ਕੋਈ ਦਿੱਕਤ ਨਹੀਂ, ਆਪਾਂ ਜਾਗਣ ਦੇ ਘੰਟਾ ਕੁ ਹੋਰ। ਮੈਂ ਕਿਹਾ ਚਲੋ ਠੀਕ ਆ, ਮੇਰੇ ਘਰ ਤੋਂ 10 ਕੁ ਮਿੰਟ ਦਾ ਰਸਤਾ ਹੀ ਹੈ ਬਸ ਅਚਲ ਸਾਹਿਬ ਦਾ। ਇਹ ਮੇਰਾ ਭਰਾ ਵਿਹਲਾ ਸੀ, ਮੈਂ ਕਿਹਾ ਚੱਲੀਏ ਨਾਲ ਦਾ ਕੀ ਕਰਨਾ ਘਰੇ, ਤੇ ਮੈਂ ਕਹਿੰਦੇ ਵੀ ਚਲੋ ਚੱਲੀਏ। ਇਹ ਪੁੱਤ ਰਹਿਣ ਦੇ, ਇਹ ਚਿੱਠੀ ਹੈ ਬੜੀ ਤਗੜੀ।
ਚਿੱਠੀ ਬੜੀ ਤਗੜੀ ਕਾਹਦੀ?
ਹਾਂ, ਕੀ ਪਤਾ ਕੀ ਹੈ, ਉਹਦਾ ਵਰਕਾ ਜਿਹਾ ਕੋਈ ਪਿਆ ਆ। ਹਾਂ, ਹੋਰ ਸਮਾਨ ਲੱਦਾਂਗੇ ਆਪਾਂ ਅਚਲ ਸਾਹਿਬ ਲਾਗੋਂ। ਬਸ ਠੀਕ ਹੋ, ਕਰ ਦੇ ਗਾਂਹ। ਕੋਈ ਨਹੀਂ, ਉਹ ਵੀ ਸ਼ੀਟਾਂ ਗਾਂਹ ਕਰ ਦੂੰਗਾ, ਛੋਟੇ ਡੱਬੇ ਗਾੜੀ ਰੱਖ ਲੈਨੇ ਆ। ਰੱਖ ਲਿਆ ਅਸੀਂ। ਹਾਂ, ਅਚਲ ਸਾਹਿਬ ਵਾਲਾ ਰੋਡ ਆ, ਇਹਨਾਂ ਦੀ ਡੇਅਰੀ ਆ ਦੀਦੀ ਹੁਣਾਂ ਦੀ, ਆ ਵੇਖੋ, ਆਹ ਲੱਗਾ ਆ ਬੋਰਡ ਨਾ। ਤੇ ਇੱਧਰ ਗੁਰਦੁਆਰਾ ਅਚਲ ਸਾਹਿਬ ਇਸ ਤੋਂ ਅੱਗੇ ਸਿੱਧਾ ਹੀ ਸਾਹਮਣੇ ਉਧਰ। ਠੀਕ ਹੈ, ਅੱਗੇ ਰੱਖ, ਇੱਥੇ ਇੱਥੇ ਰੱਖ, ਇੱਥੇ ਇੱਥੇ ਰੱਖ, ਬਸ ਠੀਕ ਹੈ, ਰੱਖ ਦੇ। ਠੀਕ ਠੀਕ, thank you, thank you, thank you.
ਮੈਂ ਵੈਸੇ ਨਾ ਕਰਦੀ ਆ, ਹਰਬਲ ਲਾਈਫ ਦਾ ਕੰਮ ਕਰਦੀ ਆ।
ਅੱਛਾ ਅੱਛਾ ਅੱਛਾ, ਠੀਕ ਠੀਕ ਠੀਕ, ਸਹੀ ਹੈ, ਸਹੀ ਹੈ। ਠੀਕ ਠੀਕ ਠੀਕ, ਕੋਈ ਗੱਲ ਨਹੀਂ। ਠੀਕ, ਓਕੇ ਜੀ, ਬਸ ਆ ਗਏ ਨਾ ਪੂਰੇ? ਓਕੇ। ਲੈ ਵੀ ਸਮਾਨ ਲੱਦ ਲਿਆ ਆਪਾਂ ਹੋਰ, ਠੀਕ ਹੈ। ਆਹ ਦੇਖੋ, ਤੇ ਇਹ ਵੀ ਇੱਕ ਭੈਣ ਹੀ ਦੇ ਕੇ ਗਈ ਹੁਣੇ ਅਜੇ ਸਮਾਨ। ਐਵੇਂ ਅਸੀਂ ਕਹੀ ਜੇ ਵੀ ਕੋਲੋਂ ਲਿਆ, ਇਦਾਂ ਹੁੰਦਾ ਵਾ। ਇਹ ਜਿੰਨਾ ਵੀ ਸਮਾਨ ਹੁਣ ਰਖਾਇਆ ਗੱਡੀ ਦੇ ਵਿੱਚ, ਇਹ ਬਸ ਆਪਣੀਆਂ ਭੈਣਾਂ ਹੀ ਆ ਜਿਨ੍ਹਾਂ ਨੇ ਕਾਲ ਕੀਤੀ ਆ ਵੀ ਉਹ ਕਹਿੰਦੀਆਂ ਵੀ ਲੈ ਜਾਓ ਘਰਾਂ ਚ ਆਣ ਕੇ ਸਾਡੇ ਸਮਾਨ, ਤੇ ਲੈ ਲਿਆ ਆਪਾਂ। ਪਹੁੰਚ ਗਏ ਆਪਾਂ ਘਰੇ, ਹੁਣ ਲੈ ਆਂਦਾ ਸਮਾਨ, ਗੱਡੀ ਦੇ ਵਿੱਚ ਹੀ ਪਿਆ ਵਾ ਸਮਾਨ ਜੋ ਵੀ ਹੈ। ਕੀ ਹਾਲ ਜੇ? ਜਿਹਨੇ ਸਮਾਨ ਭੇਜਿਆ ਮੇਰਾ ਦੋਸਤ ਹੈ, ਮੇਰੇ ਨਾਲ ਪੜ੍ਹਦਾ ਰਿਹਾ, ਇਕੱਠੇ ਪੜ੍ਹਦੇ ਰਹੇ ਸੰਦੀਪ ਆਪਾਂ। ਮੈਨੂੰ ਪਤਾ ਨਹੀਂ ਜਦੋਂ ਉਹਦੀ ਭੈਣ ਹੈ ਕਿ ਕੀ ਲੱਗਦੀ ਆ ਉਹ, ਉਹਨੇ ਸਮਾਨ ਦਿੱਤਾ ਨਾ ਗਾੜੀ, ਤੇ ਉਹ ਮੇਰੇ ਨਾਲ ਪੜ੍ਹਦਾ ਰਿਹਾ। ਜਦੋਂ ਉਹਨੇ ਮੈਨੂੰ ਗੱਲ ਵੀ ਮੇਰੇ ਨਾਲ ਕੱਲ੍ਹ ਦੀ ਹਾਲ ਚਾਲ ਸਾਰਾ ਪੁੱਛਿਆ, ਓਨੇ ਚਿਰ ਨਹੀਂ ਪਤਾ ਲੱਗਾ। ਜਦੋਂ ਲਾਸਟ ਤੇ ਜਦੋਂ ਉਹਨੇ ਮੈਨੂੰ ਫੋਟੋ ਭੇਜੀ ਨਾ ਗੁਰੂਆ, ਮੈਂ ਤੇ ਫੇਰ ਪਛਾਣਿਆ।
ਉਹਨੇ ਵੀ ਨੀ ਪਛਾਣਿਆ।
ਨਹੀਂ, ਉਹਨੇ ਪਛਾਣ ਲਿਆ ਮੈਨੂੰ, ਉਹ ਤੇ ਜਾਣਦਾ ਚੰਗੀ ਤਰ੍ਹਾਂ ਯਾਰ।
ਕਵਰ ਲਿਆ ਉੱਥੇ ਮੁੰਡਿਆਂ ਨੇ ਮੰਜੀ ਤੇ ਸੁੱਟੇ ਸੀ ਤੇ ਉਹਨਾਂ ਨੇ ਪਛਾਣ ਲਿਆ, ਕਹਿੰਦੇ deep matharu ਦੀ ਮੰਮੀ।
ਅੱਛਾ ਅੱਛਾ ਅੱਛਾ, ਕਵਰ ਲਿਆ ਇੱਕ।
ਹਾਂ, 50 ਰੁਪਏ।
ਆ 50 ਦਾ ਕਵਰ?
ਆਹੋ, ਉੱਥੇ ਬੜੇ ਲੱਗੇ, ਬਹੁਤ ਸੋਹਣੇ ਸੋਹਣੇ ਰੰਗ ਬਰੰਗੇ ਸਾਰੇ ਫੋਨਾਂ ਦੇ ਕਵਰ ਮੰਜੀ ਦੇ ਉੱਤੇ ਲੱਦੇ ਉਹਨਾਂ ਨੇ।
ਹਾਂ, ਬੱਲੇ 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 ਬੱਲੇ, ਆ 50 ਦਾ ਸਹੀ ਹੈਗਾ ਫਿਰ, ਚਲੋ ਸਹੀ ਹੈ।
ਆਹੋ, 50 ਦਾ।
ਅੱਜ ਗਏ ਵੀ ਯਾਰ, ਇੱਕ ਆਹ ਲੈ ਕੇ ਆਈ ਮਿਕਸੀ ਜੀ। ਮਿਕਸੀ ਕਹਿੰਦੇ ਇਹਨੂੰ ਹਨਾ, ਇਹਨੂੰ ਸੰਦੀਪ। ਆਹ ਢੱਕਣ ਜਿਹਾ ਤਾਂ ਬੰਦ ਕਿਉਂ ਨਹੀਂ ਹੋਣ ਡਿਆ?
ਹੋਰ ਆਪਣੀਆਂ ਚੁੰਡੀਆਂ ਦੋ ਦਮ ਲਿਆਂਦੀਆਂ ਮੈਂ।
ਅੱਛਾ, ਇੱਧਰੋਂ ਹੁਣ ਬੰਦ ਹੀ ਨਹੀਂ ਹੁੰਦਾ ਮੇਰੇ ਕੋਲੋਂ ਯਾਰ।
ਇੱਕ ਉਹ ਤੇਰੀ ਕੁੜੀ ਨੂੰ ਬੈਟ ਵੀ ਇੱਥੇ ਹੋਣਾ।
ਕੀ ਲੈ ਇੱਕ ਆਹ ਹਾਕੀ ਲੈ ਕੇ ਦਿੱਤੀ ਇਹਨੂੰ।
ਤੇ ਬੈਟ ਵੀ ਆ ਤੇ ਦੋ ਗੇਂਦਾਂ ਵਾ।
ਅੱਛਾ, ਇਹ ਕਿਹਨੇ ਲੈ ਕੇ ਦਿੱਤਾ ਹੈ?
ਮਾਸੀ ਵਧਾਈ ਹੋਵੇ ਕਵਰ ਲੈਣ ਦਾ ਨਵਾਂ।
ਉਹ ਗੇਂਦ ਹੈਂ।
ਹਾਂ ਹਾਂ, ਬੋਲ ਲੈ ਕੇ ਤੇ ਮੰਮੀ।
ਕਵਰ ਲੈਣ ਦਾ ਜੀ ਨਵਾਂ। ਲੋ ਵੀ ਆਓ ਜੀ, ਸੇਲ ਸੇਲ ਸੇਲ, ਕਵਰ ਹੈਗਾ ਵਾ ਆਪਣਾ ਇਹ 50 ਦਾ।
ਪੰਜਾਹਾਂ ਦੇ ਸਾਰੇ ਜਾ ਕੇ ਲੈ ਆਓ ਭਾਵੇਂ ਆਪਣੇ।
ਪਰ ਬਸ ਨਾ ਦਿੱਕਤ ਇਹੀ ਗੱਲ ਵਾ, ਆ ਮਾਸੀ ਨੇ ਨਾ ਹੋਰ ਕਿਸੇ ਦਾ ਕਵਰ ਤਾਂ ਚੁੱਕ ਲਿਆਉਂਦਾ ਪਰ
ਨਹੀਂ ਨਹੀਂ, ਆਹ ਹੋਰ ਕਿਸੇ ਦਾ ਆ, ਪਰ ਫਿਰ ਰਲਦਾ ਮਿਲਦਾ ਹੀ ਹੈ ਯਾਰ।
ਪਰ ਹੋਰ
ਆਵੇ ਚੱਲ ਗਿਆ ਬਾਹ, ਮਾੜਾ ਮੋਟਾ ਕੈਮਰੇ ਰਲਦੇ ਨੇ।
ਰਾਤ ਦਾ ਮਿਲਦਾ ਗੁਰੂਆ। ਉਹ ਮਾਸੀ ਨੇ ਕਿਹੜੀ ਵਲੋਗਿੰਗ ਕਰਨੀ ਹੁੰਦੀ ਆ, ਫੋਨ ਹੀ ਵੇਖਣਾ।
ਹਾਂ, ਬਾ ਓਕੇ ਕੰਮ ਟੈਕਨੋਲੋਜੀ ਗਿਆ।
ਪਰ ਗੁਰੂਆ ਕਵਰ ਉਹ ਵੀ 50 ਰੁਪਈਆ ਜੋ ਵੀ ਇਹ ਮਿਲ ਗਿਆ ਵਾ।
ਤੁਸੀਂ ਭਾਵੇਂ ਆਪਣੇ ਫੋਨਾਂ ਨੂੰ ਤੁਸੀਂ ਵੀ ਚੜਵਾ ਕੇ ਲੈ ਆਓ।
ਨਹੀਂ ਮੇਰੇ ਮਾਸੀ ਮਿਲ ਜੂਗਾ ਮੇਰੇ ਇਹ ਆਈਫੋਨਾਂ ਦੇ ਤੇ ਕਵਰ ਬੜੇ ਮਹਿੰਗੇ, 400 ਤੋਂ ਥਾਂ ਕੋਈ ਗੱਲ ਨਹੀਂ ਕਰਦਾ ਤੇ ਏਦਾਂ ਨੰਗ ਹੋ ਜਾਂਗੇ।
ਹਾਂ, ਕਿਦੋਂ ਉੱਥੇ ਸਾਰੇ ਪੰਜਾਹਾਂ ਪੰਜਾਹਾਂ ਦੇ
ਆਹ ਜਿਹੜਾ ਮੈਂ ਪਾਇਆ 800 ਦਾ, ਕਿੰਨੇ ਦਾ ਲੈਣਾ ਸੀ?
800 ਦਾ ਆ ਤੇਰਾ ਭਲਾ।
ਹਾਂ
ਮੈਂ ਆਪ ਗੁਰੂਆ 12 1200 13 1300 ਦੇ ਕਵਰ ਦੱਸ ਦੇ, ਮੈਂ ਕਿਹਾ ਰਹਿਣ ਦੇ, ਉਹ ਕੱਪੜੇ ਨੀ ਲਿਆਂਦੇ ਜਾਂਦੇ।
ਸਾਰੇ ਫੋਨਾਂ ਦੇ ਉਹ ਹੈਗੇ ਆ। ਮੈਂ ਪੁੱਛਿਆ ਸੀ ਉਹਨਾਂ ਨੂੰ, ਮੈਂ ਕਿਹਾ ਵੱਡੇ ਫੋਨਾਂ ਦੇ ਵੀ ਹੈਗੇ ਆ?
ਹਾਂ,
ਤੇ ਕਹਿੰਦਾ ਸਾਰੇ ਆ।
ਕੱਲ ਚਾਚਾ ਵੇਖ ਕੇ
ਅੱਛਾ ਅੱਛਾ ਅੱਛਾ।
ਹਾਂ।
ਆਉਂਦੇ ਓਏ।
ਕਰੀ ਯਾਰ, ਮੈਨੂੰ ਮੰਕੀ ਚੰਬੜ ਗਿਆ ਈ। ਮੈਨੂੰ ਮੰਕੀ ਚੰਬੜ ਗਿਆ, ਪਰਾਂ ਕਰੀ ਯਾਰ।
ਪਾਪਾ, ਪਾਪਾ,
ਹਾਂਜੀ ਹਾਂਜੀ।
ਨਹੀਂ ਜਾਤੇ ਜਾਓ ਜਾਤੇ।
ਹੈਂ, ਲੈਟ ਤੇ ਹਾਂ। ਅੱਛਾ, ਵੀਡੀਓ ਨੀ ਬਣਦੀ। ਅੱਛਾ ਅੱਛਾ, ਕਹਿੰਦੀ ਫਲੈਸ਼ ਜਗਾਓ। ਉਹ ਆ ਕੁੜੀ ਰਵਾਈ ਜਾਂਦਾ ਓਏ।
ਮੈਂ ਕੀ ਕਿਹਾ ਤੈਨੂੰ? ਮੈਂ ਸੋ ਤੈਨੂੰ ਲਾਡ ਕਰਨ ਡਿਆ ਪੁੱਤ।
ਹਾਂ, ਮੇਰਾ ਪੁੱਤ ਕਿੱਥੇ ਚੱਲਿਆ ਜੀ? ਹਾਂ, ਕੀ ਹੈ ਵਾ? ਕਹਿੰਦੀ ਵੀਡੀਓ ਬੰਦ ਕਰ ਦੋ।
ਮੇਰੀ ਨੀ ਵੀਡੀਓ ਬਣਨੀ ਨੀ।
ਲੇਟ ਤਾਂ ਉਹ ਕਰਨੀ ਆ,
ਸਬਜ਼ੀ ਕੁੱਟਣੀ ਆ।
ਕੁੱਟਣੀ ਆ,
ਨਹੀਂ, ਆਵਲੀ ਆਵਲੀ।
ਇਹਨੂੰ ਕਰਨਾ,
ਨਾ।
ਕੱਟਣਾ ਹੈ। ਅੱਛਾ, ਹੱਥ ਨਾ ਵੱਢ ਲਈ ਕਿਤੇ।
ਨਹੀਂ।
ਜਿਹੜਾ ਸਮਾਨ ਭੈਣ ਹੁਣਾਂ ਦਿੱਤਾ, ਇੱਕ ਵਾਰੀ ਚੈੱਕ ਕਰ ਲਈਏ ਆਪਾਂ। ਇੱਥੇ ਅੰਦਰ ਲਿਆਂਦਾ ਨਹੀਂ, ਉਹ ਲੈ ਆਉਂਦੇ ਆ ਸਗੋਂ, ਤੇ ਇੱਕ ਵਾਰੀ ਦੇਖ ਲਈਏ ਵੀ ਕਿੱਦਾਂ ਆ, ਕੀ ਕੀ ਸਮਾਨ ਆ, ਕਿੱਦਾਂ ਆ ਵੀ, ਤੇ ਫਿਰ ਬੰਦਾ ਉਸ ਹਿਸਾਬ ਨਾਲ ਦੇਣ ਵਾਲਾ ਬਣਦਾ ਆ। ਇੱਕ ਵਾਰੀ ਆਪਣੇ ਆਪ ਨੂੰ ਪਤਾ ਹੋਊਗਾ। ਤੇ ਆ ਸਾਰਾ ਸਮਾਨ ਕੱਢ ਲੈਂਦੇ ਬਾਹਰ। ਮੈਂ ਡਿਆ ਵਾਂ ਸਮਾਨ ਕੱਢਣ ਇਕੱਲਾ ਹੀ। ਹਾਂ, ਹੈਗੀਆਂ ਮੱਛਰਦਾਨੀਆਂ, ਕੱਢ ਲਈਏ ਸਾਰਾ ਸਮਾਨ। ਉਹ ਤੇਰੀ ਭਲੀ ਹੋ ਜੇ ਤੇਰੀ।
ਇਹ ਬੂਟ ਬਾਟ ਕਿੱਦਾਂ ਪਏ ਆ ਵੀ ਆਹ ਤੇ ਮਣੀ ਦੇ ਤੇ ਉਹ ਪਤਾ ਨਹੀਂ ਕਿਹਦੇ ਆ। ਸਮਾਨ ਨਿੱਕਾ ਨਿੱਕਾ ਕਿੰਨਾ ਹੀ ਆ। ਹੋਰ ਆ ਵੀ ਲਿਫਾਫਾ ਹੈਗਾ ਇੱਕ, ਇਹਦੇ ਵਿੱਚ ਤੇ ਪਤਾ ਨਹੀਂ ਆਹ ਕੀ ਚੀਜ਼ ਆ ਵੀ। ਇਹ ਹੈਗਾ ਆ ORS, ਠੀਕ ਆ, ਜਿਹੜਾ ਬੱਚੇ ਨੂੰ ਪਿਲਾਉਂਦੇ ਆ ਵੀ, ਇਹ ਵਧੀਆ ਚੀਜ਼ ਆ। ਇਹ ਸਾਰਾ ਸਮਾਨ ਹੁਣ ਅੰਦਰ ਰੱਖ ਲਾਂਗੇ। ਸੰਦੀਪ ਡਈ ਹਰਗੁਣ ਸਮਾਨ ਸਵਾਦ ਤਾਂ ਨਹੀਂ ਲੈ ਜਾ ਅੰਦਰ ਹੌਲੀ ਹੌਲੀ, ਬਾਕੀ ਮੈਂ ਲੈਣਾ ਚੁੱਕ ਕੇ। ਧਿਆਨ ਨਾਲ, ਧਿਆਨ ਨਾਲ ਚੱਲ, ਭਾਰਾ ਨਹੀਂ ਉਦਾਂ ਹੌਲਾ ਹੀ ਹੈ ਸਮਾਨ। ਉੱਥੇ ਬੈੱਡ ਤੇ ਰੱਖੋ। ਲੈ ਵੀ ਮਿੱਤਰਾ, ਇਹਦੇ ਤੇ ਤਾਂ ਮੈਨੂੰ ਨਾ ਉਹ ਪੈਂਪਰ ਲਾ ਦੇ, ਡਾਈਪਰ ਜਿਹਨੂੰ ਕਹਿੰਦੇ ਉਹਦੇ ਵੀ ਉਹੀ।
ਬੱਚਿਆਂ ਵਾਲੇ। ਉਹ ਭਾਰਾ ਵਾ,
ਆ ਭਾਰਾ ਹੈ।
ਧਿਆਨ ਨਾਲ।
ਇੱਥੇ ਬਾਬਾ ਹੈ,
ਇੱਥੇ ਰੱਖ ਦੋ, ਰੱਖ ਦੋ ਜਲਦੀ ਜਲਦੀ।
ਬੜਾ ਭਾਰਾ ਹੈ।
ਦਰਵਾਜ਼ਾ ਬੰਦ ਕਰ ਦੋ ਬਾਹਰ। ਰਹਿ ਗਿਆ ਕੁਛ ਹੈਗਾ ਵਾ? ਇਹ ਵੀ ਬੱਚਿਆਂ ਦੇ ਪੈਂਪਰਸ।
ਡਾਈਪਰ ਬਹੁਤ ਜ਼ਿਆਦਾ ਹੈ। ਲੈ ਵੀ ਮਿੱਤਰਾ, ਆ ਚੜ ਗਏ। ਇਹਦੇ ਵਿੱਚ ਇਹਨੂੰ ਆਪਾਂ ਖੋਲਣ ਦਾ ਫਾਇਦਾ ਨਹੀਂ ਹੈ। ਇਹਦੇ ਵਿੱਚ ਹੈਗੀਆਂ ਮੋਮਬੱਤੀਆਂ ਤੇ ਇਹਦੇ ਵਿੱਚ ਹੈਗੀ ਮਾਚਿਸ।
ਤੇ ਮਾਚਿਸ।
ਆਹ ਦੇਖੋ ਤੁਸੀਂ, ਠੀਕ ਹੈ, ਬਣੀ ਹੋਈ ਨਾ। ਇਹਨਾਂ ਨੂੰ ਖੋਲਣ ਦੀ ਲੋੜ ਨਹੀਂ ਹੈ। ਇਹ ਸਾਈਡ ਤੇ ਇਹ ਮਤਲਬ ਬਿਲਕੁਲ ਸਹੀ ਪੈਕ ਕੀਤਾ ਆ। ਇਹਨਾਂ ਨੂੰ ਕੀ ਕਰਦੇ ਆ, ਇੱਕ ਵੱਡੇ ਲਿਫਾਫੇ ਦੇ ਵਿੱਚ ਕਰ ਦਿੰਦੇ ਆ, ਠੀਕ ਹੈ।
ਹੋਰ
ਮੈਂ ਕਹਿੰਦਾ ਇਹ ਵੱਡੇ ਲਿਫਾਫੇ 'ਚ ਕਰ ਦਿੰਦੇ ਆ, ਕਿਉਂਕਿ ਸਾਰੀਆਂ ਚੀਜ਼ਾਂ ਇੱਕ ਹੀ ਆ ਵੀ, ਤੇ ਬਾਕੀ ਜੇ ਕੋਈ ਚੇਂਜ ਲੱਗਦੀ ਹੈ ਤਾਂ ਕਰ ਲੈਨੇ ਇੱਧਰ ਉੱਧਰ ਕਰਕੇ, ਠੀਕ ਆ।
ਹਾਂਜੀ।
ਲੈ ਵਿੱਚ ਕੀ ਆ?
ਇਹ ORS ਘੋਲ ਨਹੀਂ ਹੁੰਦਾ ਜਿਹੜਾ ਵਾ।
ਓਰਸ।
ਹਾਂ ਆ
ਹਾਂ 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 ਹਾਂ, ਇਹ DRS ਵਾ, ਉਹ ਨਹੀਂ ORS ਵਾ। ਮੇਰੀ ਨਿਗਾਹ ਘਟ ਗਈ ਗੁਰੂਆ।
ਮੋਮਬੱਤੀ ਨਹੀਂ ਆ ਲੈ, ਇਹ 'ਚ ਪਾ ਆ ਸਾਰੇ ਯਾਰ, ਇਹਦੇ ਵਿੱਚ ਨਾ ਇਹ 'ਚ ਪਾ ਇੱਕ ਮਤਲਬ ਇੱਕ ਲਿਫਾਫੇ 'ਚ ਕਰੀਏ।
ਆ ਇਹ ਚ ਕਰਦੀ ਨਾ ਸਮਾਨ ਐ ਬੰਨੇ ਲਾ ਲਈਏ। ਨਹੀਂ ਸਵੇਰੇ ਜਾਣਾ ਫਿਰ?
ਕੱਲ੍ਹ ਨੂੰ ਵੇਖਦੇ ਆ ਜਾਂ ਪਰਸੋਂ ਵੇਖਦੇ ਆ, ਕਿਉਂਕਿ ਥੋੜਾ ਸਮਾਨ ਹੋਰ ਲੈ ਲਈਏ। ਇੰਨਾ ਕੁ ਟਰਾਲੀ ਦੇ ਵਿੱਚ ਮਤਲਬ ਸਪੈਸ਼ਲ ਟਰਾਲੀ ਵੀ ਖੜਨੀ ਆ, ਠੀਕ ਆ।
ਮੋਮਬੱਤੀਆਂ ਤੇ ਉਹ ਲੈ ਲਿਓ ਨਾ ਮੱਛਰਦਾਨੀਆਂ,
ਮੱਛਰਦਾਨੀਆਂ ਥੋੜੀਆਂ ਲੈਣੀਆਂ ਆ ਤੇ
ਕੋਈ ਹੋਰ ਵੀ ਹੈ ਨਾ, ਕੋਈ ਹੈ ਨਾ ਦੱਸੇ ਨਾ ਕੋਈ ਇੱਕ ਚੀਜ਼, ਕਿਹੜੀ ਚੀਜ਼ ਦੀ ਜ਼ਰੂਰਤ ਆ ਨਾ।
ਜ਼ਿਆਦਾ ਵੇਖਾਂਗੇ ਮੁੜ ਕੇ ਨਾ ਹੋਵੇ ਨਾ ਗਾਂਹ, ਮੁੜ ਕੇ ਕੰਬਲ ਵੇਖਣੇ ਆ ਯਾਰ, ਲੋਕੀ ਕੰਬਲਾਂ ਹੁਣ ਬੜੇ ਤਰਲੇ ਲੈਂਦੇ, ਗਾੜੀ ਠੰਡ ਆ ਜਾਣੀ ਹੈ, ਠੀਕ ਹੈ ਨਾ।
ਸਹੀ ਗੱਲ ਆ, ਉਹ ਕੰਬਲ ਕੰਬਲ ਖੜਾਂਗੇ।
ਆ ਹੁਣ ਜਿਹੜਾ ਨੀ ਮੌਸਮ ਆ ਗਿਆ ਕੰਬਲ ਲੈਣ ਦਾ, ਬਸ ਥੋੜੇ ਕੁ ਦਿਨਾਂ ਮਹੀਨੇ ਤੱਕ ਕੰਬਲ ਹੀ ਨਹੀਂ ਹੈਗੇ ਕਈਆਂ ਕੋਲ, ਬਿਸਤਰੇ ਨਹੀਂ ਯਾਰ, ਰੁੜ
ਕਿਉਂਕਿ ਬਿਸਤਰੇ ਨੇ ਲੋਕਾਂ ਦੇ ਗਲ ਗਏ।
ਬਿਸਤਰੇ ਭਿੱਜ ਭੁੱਜ ਗਏ, ਪਾੜ ਪੂੜ ਗਏ ਕਈਆਂ ਦੇ ਇਦਾਂ ਹੀ।
ਗਏ ਲੋਕਾਂ ਦੇ। ਉਹ ਹੋਰ ਕੀ, ਹੋਰ ਕੀ, ਰੁੜ ਗਏ ਤੇ ਮੈਂ ਕਹਿੰਦਾ ਯਾਰ ਰੁੜ ਗਏ ਤੇ ਬੁਰਾ ਹਾਲ ਆ।
ਚੱਲ ਕੋਈ ਗੱਲ ਨਹੀਂ, ਬਾਅਦ ਚੋਂ ਆ ਤੇ ਸੇਵਾ ਚੱਲ ਨਿਭਾ ਲਈਏ ਪਹਿਲਾਂ।
ਲੈ ਉਹਦਾ ਰਿਮੋਟ ਆ ਗਿਆ
ਹਾਂ ਹਾਂ ਯਾਰ,
ਦੁਕਾਨ ਵਾਲਿਆਂ ਦਾ ਲੱਗਦਾ।
ਓਹੋ, ਰਿਮੋਟ ਆ ਗਿਆ ਕਿਸੇ ਦਾ।
ਆ ਰਿਮੋਟ ਆ ਗਿਆ ਨਾਲ ਭੁਲੇਖੇ ਨਾਲ।
ਪਰ ਜਾਂ ਮੈਂ
ਇਹ ਕੋਈ ਨਹੀਂ, ਇਹ ਮੈਨੂੰ ਪਤਾ ਹੈ ਦੀਦੀ ਹੋਣੀ ਦਾ, ਦੀਦੀ ਹੋਣੀ ਦਾ ਪਤਾ ਵਾ, ਦੇ ਦਾਂਗੇ, ਭੁਲੇਖੇ ਨਾਲ ਪੈ ਗਿਆ ਉਹਨਾਂ ਦੇ ਕੋਲ।
ਕੋਈ ਨਹੀਂ ਨਹੀਂ, ਪੁੱਛ ਲਈ, ਉਹ ਪੁੱਛ ਲਿਆ ਉਹਨਾਂ ਦਾ ਵਾ।
ਜਾਂ ਮੈਂ ਦੁਕਾਨ ਵਾਲੇ ਆਹੋ, ਪਰ ਘਰੇ ਪੁੱਛ
ਗੁਰੂਆ ਚੈੱਕ ਕਰ, ਓਟਸ ਕਿੰਨੇ ਵੇਖ ਲਓ।
ਵੇਖਿਆ, ਚੰਗਾ ਆ, ਵੇਖ ਲਿਆ ਤੇ। ਇਹ ਨਾ ਦੀਦੀ ਪਤਾ ਨਹੀਂ ਮੈਨੂੰ ਕਹਿੰਦੇ ਕਿ ਮੈਂ ਹਸਪੀਟਲ ਲੱਗੀ ਆ ਜਾਂ ਕਿੱਦਾਂ, ਮੈਨੂੰ ਪਤਾ ਨਹੀਂ, ਬਾਕੀ ਇਦਾਂ ਕਰਕੇ ਸੁਣਨ ਚ ਆਇਆ ਸੀਗਾ।
ਥੋੜੀ ਇਹਦੇ ਚ ਰਹਿੰਦੀ ਆ ਜਾਣਗੇ ਸਾਰੇ।
ਇਹਦੇ ਵਿੱਚ ਵੇਖੋ ਹੋਰ ਤਾਂ ਸਮਾਨ ਹੈਗਾ, ਡਿਟੋਲ ਵੀ ਹੈਗਾ, ਉਹਨਾਂ ਨੇ ਕਿਹਾ, ਉਹਨਾਂ ਨੇ ਡਿਟੋਲ
ਬਸ।
ਆਹ ਡਿਟੋਲ ਵੀ ਕਹਿੰਦੇ, ਹਾਂ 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 ਹਾਂ, ਡਿਟੋਲ ਵੀ ਕਹਿੰਦੇ ਹੈਗਾ ਵਾ।
ਕਿਹਾ ਹੈ। ਐ ਕਹਿੰਦੇ ਡਿਟੋਲ ਹੈਗਾ ਵਾ।
ਹੋਰ ਵੇਖ ਚੋਂ
ਹੂੰ
ਇੱਥੇ ਤਾਂ ਹੈਗੀ।
ਹੂੰ।
ਅੱਛਾ, ਆ ਇੱਕ ਹੋਰ ਲਫਾਫਾ ਵਾ।
ਉਹ ਇੱਕ ਹੋਰ ਹੈਗਾ ਜੇ ਵੀਰ ਉਹ।
ਬਹੁਤ ਜ਼ਿਆਦਾ ਗੁਰੂਆ, ਇਹ ਤੇ ਫਿਰ 1000 1500 ਹੋਣਾ ਹੀ ਓਟਸ।
ਆ ਜਦੋਂ ਵੰਡੇ ਗਏ ਨਾ ਤੇ ਦੋ ਘਰਾਂ 'ਚ ਪੰਜ ਪੰਜ ਜਾਣੇ।
ਜਦੋਂ ਵੰਡੇ ਗਏ ਨਾ, ਇਹ ਐਰਕਾ ਨਾ, ਐਰਕਾ ਮੇਰਾ ਇਰਾਦਾ ਇੱਕ ਸਪੀਕਰ ਖੜੀ ਹੈ ਤੇ ਜਿਵੇਂ ਵੀ ਬੱਚਿਆਂ ਵਾਲੇ ਗਾਂਹ ਉਹ ਜਿਨ੍ਹਾਂ ਦੇ ਛੋਟੇ ਛੋਟੇ ਬਿਲਕੁਲ ਬੱਚੇ ਆ ਨਾ, ਉਹ ਆਉਣ ਅੱਗੇ, ਠੀਕ ਆ, ਉਹਨਾਂ ਵਾਸਤੇ।
ਹਾਂ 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 ਹਾਂ, ਆ ਬੋਲਾਂਗੇ ਨਾ ਸਪੀਕਰ 'ਚ।
ਹਾਂ, ORS ਆ, ਪਲੀਜ਼ ਉਹੀ ਆਉਣ ਜਿਨ੍ਹਾਂ ਦੇ ਛੋਟੇ ਬੱਚੇ ਆ ਵੀ, ਜਿਨ੍ਹਾਂ ਦੇ ਮਤਲਬ ਯਾਰ ਹੁਣ ਸਿਆਣੇ ਬਣੇ ਬੱਚੇ ਹੋ ਗਏ, ਉਹਨਾਂ ਵਾਸਤੇ ਥੋੜੀ ਨੇ ਇਹ ਚੀਜ਼ਾਂ, ਜਿਨ੍ਹਾਂ ਦੇ ਬੱਚੇ ਆ ਨਾ ਜਿਹੜੇ ਤਰਲੇ ਲੈਂਦੇ ਆ।
ਕੱਲ ਸਵੇਰੇ ਸਵੇਰੇ ਲੈ ਕੇ ਆਵਾਂਗੇ ਚੰਗਾ ਉਹਨੂੰ, ਸਵੇਰੇ ਲਿਆਵਾਂਗੇ ਇਹਨੂੰ, ਚਾਰਜਰ ਵਾਲਾ ਲੈ ਕੇ ਆਵਾਂਗੇ।
ਹੂੰ ਹੂੰ। ਨਹੀਂ, ਉਹ ਮੇਰੇ ਕੋਲ ਹੈਗਾ ਵਾ ਉਹ ਜਿਹੜਾ, ਪਰ ਬੱਤੀ ਚਾਹੀਦੀ ਨਾ ਪ੍ਰੋਪਰ।
ਬੱਤੀ ਉਹ ਨਹੀਂ ਨਹੀਂ, ਉਹ ਲੈ ਕੇ ਆਵਾਂਗੇ ਚਾਰਜਰ ਵਾਲਾ।
ਚਾਰਜਰ ਵਾਲਾ ਹੋਵੇ ਨਾ ਫੇਰ ਯਾਰ।
ਬਸ ਕਰੋ ਯਾਰ, ਆ ਵੀ ਲਿਫਾਫਾ ਨਾ ਫਟ ਜੇ।
ਕੋਈ ਨਹੀਂ, ਵੇਖ ਲੈਂਦੇ ਹੋਰ ਤਾਂ ਹੈਗਾ।
ਗੁਰੂਆ ਬਹੁਤ ਜ਼ਿਆਦੇ ਆ ਨਾ ਇਹਦੇ।
ਲਿਫਾਫੇ ਉੱਪਰੋਂ ਲਾਓ।
ਹੂੰ।
ਇਹਦੇ ਇੱਕ ਘਰ ਚ ਨਾ ਕਿੰਨੇ ਕਿੰਨੇ ਪੰਜ ਪੰਜ ਨਾ ਆਉਣੇ ਚਾਹੀਦੇ,
ਹਾਂ, ਜਾਂ ਤਿੰਨ ਤਿੰਨ ਚਾਰ ਚਾਰ ਹੀ ਦੇ ਦੇਣੇ, ਪੰਜ ਪੰਜ ਲਾ ਲਾ ਭਾਵੇਂ, ਕੋਈ ਚੱਕਰ ਨਹੀਂ ਆ।
ਤਿੰਨ ਤਿੰਨ ਚਾਰ ਚਾਰ ਬੜੇ ਵਧੀਆ ਨਾ।
ਤੇ ਉਦੋਂ ਮਤਲਬ ਸਾਨੂੰ ਥੋੜੇ ਲੱਗਣੇ ਵੀ ਥੋੜੇ।
ਨਹੀਂ ਗੁਰੂਆ, ਆ ਲੈ ਇੱਕ ਹੋਰ ਪੈਕਟ ਆ ਗਿਆ ਈ। ਬੜੀ ਭੈਣ ਨੇ ਨਾ ਸੇਵਾ ਭੇਜੀ ਓ।
ਡਿਟੋਲ ਵੇਖੋ ਯਾਰ, ਡਿਟੋਲ ਵੀ ਹੈਗਾ ਵਾ, ਉਹ ਭੈਣ ਨੇ ਡਿਟੋਲ ਵੀ ਪਾਇਆ।
ਆਹ ਹੋਣਾ ਇਹਦੇ।
ਉਹ ਇਸੇ ਫਿਰ ਡੱਬਾ ਵਿੱਚ ਵਿੱਚ ਵੇਖੋ। ਹਾਂ,
ਆਹ ਇਹ 'ਚ ਹੋਣਾ ਜੇ, ਇਹ 'ਚ ਹੋਣਾ ਜੇ।
ਆਹ ਜਿੰਦੇ ਤੋਂ।
ਮੱਛਰਦਾਨੀਆਂ ਵਾ, ਕੱਢੋ ਬਾਹਰ ਇਹ ਵੀ। ਡਿਟੋਲ ਵੇਖੋ, ਮਤਲਬ ਨਾ ਫਟ ਨਾ ਜਾਵੇ, ਧਿਆਨ ਨਾਲ।
ਲੈ ਵੀ ਕਰੋ ਚੈੱਕ ਡਿਟੋਲ।
ਇਹ ਨਾ ਮੇਰਾ ਇਰਾਦਾ ਇੱਕ ਸ਼ੀਸ਼ੀ 1/2 ਨਾ ਕਰੀਏ, ਇਹ ਤੇ ਮਿੰਟ ਨਹੀਂ ਲੱਗਾ ਜਾਂਦਾ। ਮੇਰਾ ਤਾਂ ਇੱਕ ਸ਼ੀਸ਼ੀ 1/2 ਕੀਤੀਆਂ ਹੋਣ ਨਾ, ਜ਼ਿਆਦਾ ਵਧੀਆ ਵੈਸੇ, ਹਨਾ?
ਸਹੀ ਗੱਲ ਆ। ਹਾਂ ਹਾਂ, ਚਲੋ ਨਾ ਥੋੜੀ ਥੋੜੀ ਸਾਰਿਆਂ ਨੂੰ ਆਜੂਗੀ ਜਿਹੜੇ ਵਿਚਾਰੇ ਹਨਾ
ਥੋੜੀ ਥੋੜੀ ਸਾਰਿਆਂ ਨੂੰ ਆ ਜੇ, ਹਨਾ?
ਆਹ ਮੱਛਰਦਾਨੀ।
ਲੋੜਮੰਦ ਹੋਣਗੇ। ਹਾਂ, ਮੱਛਰਦਾਨੀ, ਮੱਛਰਦਾਨੀਆਂ ਗੁਰੂਆ ਵੀ ਕਿੱਡੀਆਂ ਸੋਹਣੀਆਂ ਈ,
ਹੂੰ।
ਫੁੱਲਾਂ ਵਾਲੀਆਂ ਕਹਿੰਦੀ ਸਾਡੀ ਆ ਫੁੱਲਾਂ ਵਾਲੀ ਤੇ ਰਜ਼ਾਈ ਹੁੰਦੀ ਆ।
ਫੁੱਲਾਂ ਵਾਲੀਆਂ, ਫੁੱਲਾਂ ਵਾਲੀਆਂ ਮੱਛਰਦਾਨੀ।
ਲੈ ਵੀ
ਹੋਰ ਕੀ ਭੇਜਿਆ ਚਾਚੀ? ਮੱਛਰਦਾਨੀ ਹੀ ਆ ਇਹ ਚ?
ਇਹਦੀ ਮੱਛਰਦਾਨੀ, ਮੈਨੂੰ ਲੱਗਦਾ ਮੱਛਰਦਾਨੀ ਆਹ ਕੀ ਹੋਏ,
ਹਾਂ, ਸਾਰੀਆਂ।
ਕੀ ਆ?
ਲੀਕ ਹੋ ਗਏ ਆ, ਪਰ ਇਹ ਤੇਲ ਜਿਹਾ ਲੱਗਦੇ ਨੇ,
ਓਦਾਂ ਹੀ ਇਕੱਠੇ ਜਿਹੇ।
ਆਹੋ ਇਹ ਗੁਰੂਆ, ਨਹੀਂ ਨਹੀਂ, ਪੈਕਟ ਇਦਾਂ ਦਾ ਵਾ।
ਉਦਾਂ ਹੀ ਲਏ ਜਾਂ ਨਹੀਂ ਲਿਫਾਫਾ ਇਦਾਂ ਦਾ ਹੋਣਾ ਮੈਨੂੰ ਲੱਗਦਾ ਗੱਲ।
ਡਿਟੋਲ ਵੀ ਖੋਲਦੇ ਹੁਣ।
ਕਿੰਨੀਆਂ ਸ਼ੀਸ਼ੀਆਂ ਨੇ? 2, 2, 4, 5, 5 ਤੇ 5 10, 10 ਤੇ 5 15, ਉਹ 20 22 ਪੀਸ ਹੈਗੇ ਨੇ, ਹਨਾ? ਇਹ ਉਹ ਤਾਂ ਨਹੀਂ ਜਿਹੜਾ ਮਤਲਬ ਥੋੜਾ ਜਿਹਾ ਪਾਈਏ ਤੇ ਵਾਹਵਾ ਹੋ ਜਾਂਦਾ ਵਾ, ਉਹ ਤਾਂ ਨਹੀਂ ਕਿਤੇ
ਆਹੋ ਆਹੋ। ਕਿਹੜਾ?
ਉਹੀ ਆ।
ਨਹੀਂ ਨਹੀਂ ਯਾਰ,
ਡਿਟੋਲ ਯਾਰ, ਇਹਦਾ ਕੁਝ ਪਤਾ ਨਹੀਂ ਨਾ ਸਾਨੂੰ ਆਪਣਾ ਹੀ। ਉਹੋ ਹੀ ਹੈ ਯਾਰ ਇਹ, ਉਹੋ ਹੀ ਹੈ ਕਿ ਹਾਂ, ਇਹ ਹੱਥ ਤੋਂ ਮੈਨੂੰ।
ਉਹੀ ਆ। ਫਿਰ ਥੋੜਾ ਥੋੜਾ ਨਾ ਕਰਦੀ ਹੈ, ਥੋੜਾ ਥੋੜਾ ਹਨਾ, ਸਾਰਿਆਂ ਨੂੰ ਵੰਡਿਆ ਜਾਊਗਾ ਯਾਰ ਜਿਹੜਾ ਵੀ ਹੈਗਾ।
ਹੋਰ ਕੀ, ਹੋਰ ਕੀ, ਹੋਰ ਕੀ। ਜਿੱਦਾਂ ਬਿਮਾਰੀ ਜੀ ਨਹੀਂ ਫੈਲਣੀ, ਇਹਨਾਂ ਚੀਜ਼ਾਂ ਦਾ ਬੜਾ ਫਾਇਦਾ ਹੋਣਾ ਵੇਖੀ ਘਰਾਂ ਘਰਾਂ ਦੇ ਵਿੱਚ ਡਿਟੋਲ ਦਾ, ਇਹਨਾਂ ਚੀਜ਼ਾਂ ਦਾ।
ਸਹੀ ਗੱਲ ਗੁਰੂਆ, ਡਿਟੋਲ ਜਿਹੜੇ ਸਾਪਾਂ ਸੁੱਪਾਂ ਜਿਹੜੇ ਮਰੇ ਮੁਰੇ ਅਲਰਜੀ।
ਆਹ ਕੀ ਦੀ ਹੁਣ ਰਿਮੋਟ ਕੋ ਪਾਤਾ ਵਾ, ਇਹਨਾਂ ਟਰੈਕਟਰ ਤੁਰਨਾ ਸਾਡਾ।
ਆਹੋ।
ਦੀਦੀ, ਹਾਂ, ਮਜ਼ਾਕ ਕੀਤਾ ਸਾਡੇ ਨਾਲ ਤੁਸੀਂ।
ਚਲੋ ਕੋਈ ਨਹੀਂ, ਵਾਪਸ ਕਰ ਦਾਂਗੇ।
ਆਹੋ, ਆਪੇ ਸਵੇਰ ਨੂੰ ਫੋਨ ਆ ਹੀ ਜਾਣਾ।
ਇਹਦੇ ਵਿੱਚ ਕੀ ਹੈ? ਇਹ ਚ ਮਾੜਾ ਜਿਹਾ ਵੇਖਾਂ।
ਡਾਈਪਰ ਆ।
ਲੈ ਆਹੋ, ਆ ਗੁਰੂਆ ਵਧੀਆ ਨਾ ਲੜੀ ਜੀ।
ਆਹ ਸਭ ਤੋਂ ਵਧੀਆ ਕੀਤਾ, ਜਿਹੜੀਆਂ ਲੜੀਆਂ ਵਾ ਨਾ, ਇਹ ਸਭ ਤੋਂ ਵਧੀਆ।
ਇਹ ਨਾ ਵਰਤਾਈਆਂ ਜਾਣਗੀਆਂ।
ਠੀਕ ਹੈ, ਇਹਨੂੰ ਨੀ ਛੇੜਨਾ ਨੀ ਇਹਨੂੰ, ਇਹਨੂੰ ਇਦਾਂ ਰਹਿੰਦੀ ਹੈ, ਸੈੱਟ ਹੀ ਹੈ ਕੰਮ। ਇਹ ਸਾਈਜ਼ ਕਿਹੜਾ ਵਾ?
ਹਾਂ,
ਇਹ ਐਲ ਸਾਈਜ਼ ਹੀ ਗੁਰੂਆ ਇਹ।
ਕਿੱਥੇ
ਠੀਕ ਆ ਵੀ ਐਲ ਸਾਈਜ਼, ਇਹ ਐਲ ਸਾਈਜ਼।
ਆਹੋ, ਐਲ ਸਾਈਜ਼
ਬਸ ਇਹ ਆ ਵੀ ਸਾਨੂੰ ਇਹ ਪਤਾ ਲੱਗ ਰਹੂਗਾ ਵੀ ਆਹ ਸਾਈਜ਼ ਆ, ਇਹਦੇ ਉੱਤੇ ਨਾ ਡੱਬਿਆਂ ਉੱਤੇ ਲਿਖ ਲਈਏ ਵੀ ਪੈਨ ਦੇ ਨਾਲ ਜਾਂ ਉਹਦੇ ਨਾਲ, ਉਹਦੇ ਨਾਲ ਸਕੈਚ
ਸਕੈਚ।
ਮਾਰ ਕੇ ਦੇ ਨਾਲ।
ਨਾਲ ਜਾਂ ਕਿਸੇ ਨਾਲ ਲਿਖ ਲਈਏ ਵੀ। ਠੀਕ ਹੈ, ਇਹ ਸਾਈਜ਼ ਦਾ ਪਤਾ ਲੱਗ ਰੂ। ਇਹ ਹੁਣ ਹੈਗਾ ਵਾ ਐਲ ਸਾਈਜ਼।
ਆਹੋ, ਇਹਨੂੰ ਰੱਖ ਦੇ ਵੱਖਰਾ ਹੀ।
ਠੀਕ ਹੈ, ਐਲ ਸਾਈਜ਼, ਐਲ ਸਾਈਜ਼। ਆਹ ਕਿਹੜਾ ਸਾਈਜ਼?
ਲੈ ਵੀ ਇਹ ਕਿਹੜਾ ਵਾ?
ਐਕਸਲ।
ਇਹ ਕਿੱਥੋਂ ਪਤਾ ਲੱਗਦਾ ਸਾਈਜ਼ ਦਾ? ਕਿੱਥੋਂ ਪਤਾ ਲੱਗਣਾ ਇਹਦਾ?
ਅੱਗੇ ਕਿੱਥੋਂ ਵੇਖਿਆ?
ਨਹੀਂ ਨਹੀਂ, ਆਹ ਨਿਊ ਬੋਰਨ ਆ ਤੇ ਇਹ।
ਹਨਾ, ਐਨ ਵੀ ਹੈ ਨਾ।
ਹਾਂ,
ਉਹ ਵੇਖੋ, ਟਿੱਕ ਲਗਾਈ ਇਹਨਾਂ ਨੇ ਬਾਹਰ।
ਕਿੱਥੇ? ਅੱਛਾ ਅੱਛਾ, ਆਹ ਲਿਖਿਆ ਹੀ ਹੋਇਆ ਵਾ, ਇੱਕ ਹਿਸਾਬ ਨਾਲ ਟਿੱਕ ਲਾਈ ਉਹਨਾਂ ਨੇ।
ਆਹੋ, ਆਹ ਵੇ ਟਿੱਕਾਂ ਲਾਈਆਂ ਵਾ।
ਅੱਛਾ, ਟਿੱਕ ਲੱਗੀ, ਬਸ ਠੀਕ ਆ ਫਿਰ ਕਿ ਫਿਰ ਖੋਲਣ ਦੀ ਲੋੜ ਨਹੀਂ ਹੈ।
ਵਧੀਆ ਟੈਕਨੋਲੋਜੀ ਵਾਲਾ ਕੰਮ ਕੀਤਾ ਕਿ।
ਇਹ ਟੈਕਨੋਲੋਜੀ ਵਾਲਾ ਕੰਮ ਹੋ ਗਿਆ।
ਜਦੋਂ ਕਮਲ ਪਾ ਦਿੰਦਾ ਨਾ ਕੋਈ, ਉਦੋਂ ਨੀ ਪਤਾ ਲੱਗਦਾ ਉੱਥੇ।
ਉਦੋਂ ਨਹੀਂ ਪਰ ਪਤਾ ਲੱਗਦਾ, ਇਹ ਗੱਲ ਸਹੀ, ਉਦੋਂ ਟਿੱਕਾਂ ਟੁੱਕਾਂ ਨੀ ਲੱਭਦੀਆਂ ਵੀ। ਇਹ ਤੇ ਚਾਰੇ ਬੰਨੇ ਡੱਬੇ ਤੇ ਲਿਖਿਆ ਹੋਵੇ ਨਾ ਜਿੱਦਾਂ।
ਇਹ ਤੇ ਇੱਕ ਇੱਕ ਬੰਦਾ ਖਿਲਾ ਰਿਹਾ ਹੈ ਨਾ, ਹਨਾ?
ਆਹ
ਕਿਉਂਕਿ ਅਸੀਂ ਥੋੜੀ ਹਰ ਕੋਈ ਕਿਸੇ ਨੇ ਵੰਡਣਾ ਨਾਲ ਜਿੰਨਾ ਇਹਨਾਂ ਨੇ ਜਾਣਾ ਵਾ, ਸਾਰਿਆਂ ਦੇ ਹੱਥ 'ਚ ਰਹਿਣਾ ਵਾ ਸਮਾਨ।
ਆਹੋ, ਹਰ ਕੋਈ ਨਾ ਵੰਡਣਾ
ਪਤਾ ਹੋਣਾ ਚਾਹੀਦਾ, ਲਿਖ ਦਾਂਗੇ ਆਪਾਂ।
ਆਹ ਚੀਜ਼
ਇਹ ਵੀ ਪਰਸਨਲ ਲੇਡੀਜ਼।
ਇਹ ਪਰਸਨਲ ਸਮਾਨ ਹੈ, ਬਾਕੀ ਆ ਪੜ੍ਹ ਲਓ ਤੁਸੀਂ, ਸਾਰਿਆਂ ਨੂੰ ਪਤਾ ਲੱਗ ਹੀ ਜਾਣਾ ਹੈ। ਤੇ ਇਹਦੇ ਚ ਕੀ ਹੈ?
ਇਹ ਵੀ ਪਰਸਨਲ ਹੀ, ਇਹ ਵੀ ਪਰਸਨਲ ਹੀ ਹੈ।
ਨਹੀਂ ਨਹੀਂ, ਰੁਕ ਜਾ, ਮੈਂ ਵੇਖਾਂ ਕੀ ਹੈ, ਇਹ ਲਿਖਿਆ ਹੋਊਗਾ ਜੀ ਬਾਹਰ। ਇਹਦੇ ਚ ਕੀ ਹੈ?
ਅੰਬਰੇਲਾ ਤੇ ਨਹੀਂ?
ਇਹ ਮੇਰੇ ਖਿਆਲ ਨਾਲ ਲੇਸ ਦੇ ਪੈਕਟ 'ਚ ਪੈਕ ਕਰਤਾ ਇਹਨੂੰ।
ਅੰਬਰੇਲਾ ਤੇ ਨਹੀਂ?
ਨਹੀਂ ਨਹੀਂ ਨਹੀਂ, ਇਹ ਕੀ ਵੇਖਣਾ ਇੱਕ ਮਿੰਟ। ਇਹ ਐਸ ਸਾਈਜ਼ ਆ,
ਆ ਇਹ ਐਸ ਸਾਈਜ਼ ਡੈਂਪਰ ਆ।
ਇਹ ਸਾਈਜ਼ ਭੇਜਦੇ ਨਾ।
ਇਹ ਐਸ ਸਾਈਜ਼ ਆ, ਠੀਕ ਹੈ। ਇਹ ਸਾਰੇ ਡਾਈਪਰ ਹੋਣਗੇ ਮਤਲਬ ਐਸ ਸਾਈਜ਼ ਜਿਹੜਾ ਯਾਰ ਹੈ।
ਆਹੋ,
ਬੱਚਿਆਂ ਨੂੰ ਤਾਂ ਜ਼ਿਆਦਾ ਜ਼ਰੂਰੀ।
ਚਲ ਸਹੀ ਹੈ ਵੀ। ਆਹ ਵੇਖੀ, ਇਹ ਚ ਕੀ ਹੈ? ਇਹਦੇ ਚ ਕੀ ਹੈ? ਇਹ ਚ ਹਰਬਲ ਲਾਈਫ ਦੇ ਡੱਬੇ ਹੋਣੇ। ਆਹ ਵੀ ਲਿਖਿਆ ਉੱਤੇ, ਹਰਬਲ ਲਾਈਫ ਨਹੀਂ ਲਿਖਿਆ
ਆਹੋ, ਪਰ ਵਿੱਚ ਪੈਕਿੰਗ ਪਤਾ ਨਹੀਂ।
ਵਿੱਚ।
ਪੈਕਿੰਗ
ਸਿਹਤ ਬਣਾਉ, ਬਸ ਸਹੀ ਹੈ ਵੀ। ਲਿਆਓ, ਉਹ ਮੈਂ ਰੱਖਦਾ ਇਹਦੇ ਚ, ਮਾਰ ਦੋ ਗੰਢ।
ਇੱਥੇ ਵੀ ਉਹੀ
ਲਿਆਓ, ਰੱਖਦਾ।
ਹੂੰ।
ਸੇਮ ਹੀ ਹੈ ਨਾ, ਬਸ ਠੀਕ ਹੈ, ਬਸ ਠੀਕ ਹੈ।
ਸੇਮ।
ਇਹ ਰੱਖ
ਕਰਦੇ ਪੈਕ ਨੂੰ ਇਦਾਂ ਹੀ ਲੈ ਜਾਂਗੇ। ਅੱਡੇ ਟੌਲਾਂ ਦਾ ਹੱਲ ਕਰੀਏ ਕੋਈ।
ਮੈਂ ਕਿਹਾ ਇਹਨਾਂ ਤੇ ਲਿਖ ਦਾਂਗੇ ਨਾ ਆਪਾਂ।
ਠੀਕ ਹੈ।
ਹਾਂ,
ਆ ਮੋਮਬੱਤੀਆਂ ਵੀ ਇੱਕ ਵਾਰੀ ਚੈੱਕ ਕਰਨੀਆਂ, ਟੁੱਟੀਆਂ ਤਾਂ ਨਹੀਂ ਆ?
ਚੈੱਕ ਕਰ ਲਾ, ਚੈੱਕ ਕਰ ਲਾ, ਚੈੱਕ ਕਰ ਲਾ।
ਟੁੱਟੀਆਂ ਤਾਂ ਨਹੀਂ, ਚੈੱਕ ਕਰਨੀਆਂ। ਇਹ ਕਰ ਲਓ, ਇੱਕ ਵਾਰੀ ਚੈੱਕ ਕਰਨਾ।
ਖੋਲ ਯਾਰ, ਮੈਂ ਤੇ ਇਹਨਾਂ ਤੇ ਅੱਖ ਮੇਰੀ।
ਇਹ ਆਪਾਂ ਵੀ ਲੈਣੀਆਂ ਹੋਰ ਹੈ।
ਆ ਇਦਾਂ ਰਹਿਣ, ਇਹ ਨਾ ਹੋਰ ਲੈ ਲੈਣ।
ਇਹ ਆਪਾਂ ਹੋਰ ਮੱਛਰਦਾਨੀਆਂ ਤੇ ਇਹ ਮਾਚਿਸ ਤੇ ਲੈਣੀਆਂ ਮੋਮਬੱਤੀਆਂ।
ਆ ਹੋਰ ਖੜਾਂਗੇ ਯਾਰ ਨਾ, ਇੱਕ ਪੇਟੀ ਨਾਲ ਨਹੀਂ ਗੱਲ ਬਣਨੀ।
ਨਹੀਂ, ਮੋਮਬੱਤੀਆਂ ਵੀ ਹੋਰ ਖੜਾਂਗੇ।
ਮੋਮਬੱਤੀਆਂ ਲੈ ਲਾਂਗੇ, ਉਹ ਕੋਈ ਦਿੱਕਤ ਨਹੀਂ ਹੈ।
ਮੋਮਬੱਤੀਆਂ ਹੋਰ ਖੜਾਂਗੇ।
ਖੁੱਲਣਾ ਕਿੱਥੋਂ ਇਹਨੂੰ ਸਿੱਟਣੀ ਨੂੰ।
ਆਹ ਖਿੱਚੋ ਗਾ ਇੱਧਰ ਨੂੰ ਕਰੋ।
ਯਾਰ ਲਿਆ ਕਰ ਆ ਫੜ ਯਾਰ, ਕਰ ਫੜ।
ਨਹੀਂ ਨਹੀਂ।
ਆ ਵੀ ਟੈਕਨੋਲੋਜੀ ਆ।
ਆ ਟੈਕਨੋਲੋਜੀ ਹੈਗਾ ਕੰਮ ਲੱਗੇ।
ਦੁਕਾਨ ਤੇ ਲੱਗਾ ਰਹਿ ਵੀ।
ਕਿਹੜੀ?
ਜਿੱਦਾਂ ਚੰਨੀ ਕਹਿੰਦਾ ਮੈਂ, ਜਿੱਦਾਂ ਚੰਨੀ ਕਹਿੰਦਾ ਮੈਂ ਬੱਕਰੀਆਂ ਧਾਰਾਂ ਵੀ ਕੱਢੀਆਂ ਆ।
ਭਾਟੀਆ ਕਰਿਆਨਾ ਸਟੋਰ। ਹਾਂ ਨਾ, ਮੋਦੀ ਕਹਿੰਦਾ ਮੈਂ ਚਾਹ ਵੀ ਵੇਚੀ ਆ। ਓਏ ਵੇਚੀ ਹੋਊਗੀ ਭਲਾ, ਦੱਸਿਓ ਯਾਰ ਕਮੈਂਟਾਂ 'ਚ।
ਮੈਂ ਬੱਕਰੀਆਂ ਮੈਂ ਬੱਕਰੀਆਂ।
ਉਹ ਗੁਰੂਆ ਵੇਖ ਓਏ, ਨਹੀਂ ਨਹੀਂ, ਬਹੁਤ ਵਧੀਆ ਯਾਰ, ਬਹੁਤ।
ਟੁੱਟ ਗਈਆਂ।
ਨਹੀਂ, ਆ ਇੱਕ ਇੱਕ ਟੁੱਟੀ ਹੈ, ਕੋਈ ਦਿੱਕਤ ਨਹੀਂ।
ਇਹ ਟੇਪ ਨਾਲ ਜੋੜਦੇ ਹੁਣ।
ਇਹਦੇ ਵਿੱਚ ਟੁੱਟੀਆਂ ਬੜੀਆਂ ਯਾਰ, ਆਹ ਵੀ ਟੁੱਟ ਗਈ ਆ, ਵਾਕਿਆ ਬੜੀਆਂ ਟੁੱਟੀਆਂ ਯਾਰ।
ਪਰ ਗੁਰੂਆ ਬਹੁਤ ਵੱਡੀਆਂ ਯਾਰ, ਵੱਡੀਆਂ ਬੜੀਆਂ ਹੀ, ਬਹੁਤ ਫਾਇਦਾ ਇਹਨਾਂ ਦਾ।
ਆ ਵੀ ਆ ਨਹੀਂ ਵਧੀਆ ਇਹਨਾਂ, ਇਹ ਜ਼ਿਆਦਾ ਟਾਈਮ ਕੋਲ ਟੁੱਟ ਗਈਆਂ ਸੀ ਵਾਕਿਆ ਬੜੀਆਂ ਯਾਰ ਵਿੱਚ।
ਕੱਢ ਲਈਏ, ਮੈਂ ਤੇ ਕਹਿੰਨੀ ਵੱਖਰੀਆਂ।
ਨਹੀਂ ਨਹੀਂ ਚਾਚੀ, ਫਿਰ ਛੇਤੀ ਟੁੱਟ ਜਾਣੀਆਂ ਵਾ, ਖਿੱਲਰ ਜਾਣੀਆਂ ਛੇਤੀ, ਇਦਾਂ ਰਹਿਣ ਦੋ ਬਈ, ਬੰਨ ਬੁੰਨ ਦੇ।
ਨਹੀਂ ਨਹੀਂ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਖਿੱਲਰ ਜਾਣੀਆਂ ਛੇਤੀ। ਨਹੀਂ ਬੰਦੇ ਇਦਾਂ ਹੀ ਯਾਰ, ਇਦਾਂ ਬੰਦੇ ਯਾਰ। ਠੀਕ ਹੈ, ਫੜ ਓਏ, ਛੱਡੀ ਓਏ।
ਆ ਡੱਬੀ ਤੀਲਾਂ ਵਾਲੀ ਵੀ ਖੋਲ, ਵੇਖਿਆ ਕਿਹੜੀ ਬ੍ਰਾਂਡ ਵਾ ਕਿਹੜਾ।
ਮੈਂ ਇੱਕੋ ਬੰਨੇ ਗੰਢ ਮਾਰ ਦੇਣੀ ਇਦਾਂ ਹੀ ਬਸ, ਠੀਕ।
ਲੈ ਵੀ ਆ ਕੀ ਕਹਿੰਦੇ ਆ, ਆਪਣੇ ਘੋੜੇ ਦੀਆਂ ਲਿਆਂਦੀਆਂ ਸੀ ਡੱਬੇ ਤੀਲਾਂ ਵਾਲੀਆਂ, ਤੇ ਇਹ ਇੱਦਾਂ ਰਹਿਣ ਦਾਂਗੇ, ਇਹ ਉਦੋਂ ਹੀ ਖੋਲਣਗੀਆਂ ਜਦੋਂ ਜਾਣਾ।
ਵਧੀਆ, ਬਸ ਠੀਕ ਹੈ, ਓਕੇ ਹੋ ਗਿਆ।
ਰੱਖ ਦੇ ਇਹਨੂੰ ਵੀ ਯਾਰ।
ਸਾਈਡ ਤੇ ਲਾ ਦੋ ਸਮਾਨ।
ਲੈ ਵੀ ਆ ਵੀ ਪੇਟੀ ਉਹੀ ਆਪਣੀ ਲੇਡੀਜ਼ ਦੀ ਪਰਸਨਲ ਸਮਾਨ ਤੇ।
ਹਾਂ ਨਾ ਤੇ ਫੋਟੋ ਬਾਈ, ਬਸ ਠੀਕ ਹੈ। ਹਾਂ ਵੀ ਜਾ ਗੱਲ ਨਹੀਂ ਹੋਰ ਕੀ ਹੋਣਾ।
ਠੀਕ ਆ। ਹਾਂ
ਇਹ ਕਿੰਨੇ ਪੀਸ ਹੋਣਗੇ ਵੈਸੇ?
ਮਮਾ ਕੰਬ ਹੈ।
ਇਹ ਕਿੰਨੇ ਪੀਸ ਹੋਣਗੇ? ਗਿਣੀ ਗਿਣੀ ਮਾਰ,
ਮਾਰ ਲਾ ਗਿਣਤੀ, ਮਾਰ ਲਾ ਗਿਣਤੀ, ਕਿੰਨੇ ਹੋਣਗੇ?
ਗਿਣਤੀ ਮਾਰ ਕੇ ਫਿਰ ਜੇ ਮਤਲਬ ਇਹ ਵੀ ਸੁੱਖਣਾ ਹੋਣਗੇ, ਫਿਰ ਆਪਾਂ ਹੋਰ ਥੋੜੇ ਲੈ ਲਾਂਗੇ।
ਨਹੀਂ, ਮੱਛਰਦਾਨੀ ਹੋਰ ਲੈਣੀਆਂ ਪੈਣੀਆਂ, ਇੰਨੀਆਂ ਨਹੀਂ ਹੋਣੀਆਂ, ਵੱਧ ਤੋਂ ਵੱਧ ਮਸਾਂ ਹੀ ਆਪਣੀਆਂ।
ਉਦਣ ਹੀ ਤੋੜਾ ਭਰ ਕੇ ਖੜਿਆ ਸੀ ਤੇ ਚਲੋ ਉਹ ਵੀ
ਉਹ ਲੱਗ ਲੁੱਗ ਗਿਆ।
ਉਧਰ ਬੜੀ ਮੱਛਰਦਾਨੀ ਖੜੀ ਵੇਖਿਆ।
ਓਏ ਗੁਰੂਆ, ਗੁੱਜਰਾਂ ਨੂੰ ਕੰਮ ਆਉਣਾ ਈ, ਗੁੱਜਰਾਂ ਨੂੰ ਬਹੁਤ ਜ਼ਿਆਦਾ ਦੇ ਕੇ ਆਵਾਂਗੇ। ਉਹਨਾਂ ਦੇ ਵੇਖਿਆ ਕਦਾ ਡੁੱਬ ਡੁੱਬ ਗਏ ਆ ਢਾਰੇ,
ਹੂੰ ਹੂੰ ਹੂੰ, ਸਹੀ ਗੱਲ।
ਉਦਣ ਵੇਖਿਆ ਇੱਕੋ ਦੀਵਾ ਲਾ ਕੇ ਵਿਚਾਰੇ ਸੁੱਤੇ ਸੀ ਰਾਤ, ਇੱਕੋ ਦੀਵਾ ਜਗਾਇਆ।
ਉਹਨਾਂ ਨੂੰ ਦੇ ਕੇ ਆਵਾਂ। ਆਹ ਨਹੀਂ, ਐਤਕੀ ਮੋਮਬੱਤੀਆਂ ਦੇ ਕੇ ਜਾਵਾਂਗੇ ਯਾਰ।
ਇੱਕ,
ਧੰਨ ਆ ਉਹ ਵੀ ਖੇਤਾਂ 'ਚ ਹੀ ਆ।
ਦੋ ਕਲਰ ਵੀ ਦੀਵਿਆਂ ਬੜੇ, ਇਹ ਬੜੀਆਂ ਬੜੀਆਂ ਵੱਡੀਆਂ ਹਨਾ।
ਆਹ ਗਲੀਆਂ ਆਹ ਕਿੱਡੀਆਂ ਸੋਹਣੀਆਂ ਈ ਨਾ।
ਇਹ ਮੈਨੂੰ ਲੱਗਦੀ ਗੱਲ ਡਬਲ ਡਬਲ ਦੀਆਂ ਤਾਂ ਨਹੀਂ ਕਿਤੇ, ਡਬਲ ਡਬਲ ਵਾਲੀਆਂ ਹੈ।
ਇਹ ਗੁਰੂਆ ਬੜੀਆਂ ਸੋਹਣੀਆਂ।
ਆ ਵਾਧੂ ਹੀ ਆ ਯਾਰ, ਵਾਧੂ ਮੇਰੇ ਉਹ ਪਿਆ ਆ ਵੇ, ਵਾਧੂ ਪੀਸ ਇੱਧਰ ਵੇ।
ਕਿੱਥੇ ਦਿਖਾ, ਕਿੰਨੇ ਕੁ ਪੀਸ ਆ? ਆ ਗੁਰੂਆ ਫੁੱਲ ਵਾਲੀਆਂ ਵੀ ਬਹੁਤ ਸੋਹਣੀਆਂ ਲੱਗੀਆਂ ਮੈਨੂੰ ਇਹ ਹਨਾ।
ਕਿੰਨੇ ਸੋਹਣੇ ਕਲਰ ਆ।
ਆਹੋ,
ਆਹ ਜਾਲੀਆਂ ਵੀ ਵਧੀਆ ਹੀ, ਮੱਛਰਦਾਨੀਆਂ ਸੱਚ ਵਧੀਆ ਹੀ ਯਾਰ ਇਹ ਹਨਾ, ਮਜ਼ਬੂਤ ਹੈ, ਜਾਣੀਆਂ ਵੀ ਨੀ ਕਿਤੇ। ਆ ਡਬਲ ਬੈੱਡ ਦੀਆਂ ਆਈ ਡਬਲ ਡਬਲ ਜਿਹੜੀਆਂ।
ਆ ਫੁੱਲਾਂ ਵਾਲੀਆਂ ਉਹਨਾਂ ਨੂੰ ਦਵਾਂ ਜਿਹੜੇ ਜ਼ਿਆਦਾ ਮਾਤਰ ਸਾਧ ਹੋਣਗੇ ਨਾ, ਉਹਨਾਂ ਨੂੰ ਦਵਾਂਗੇ, ਵਾਹਵਾ ਖੁਸ਼ ਹੋ ਕੇ ਲਾਉਣਗੇ।
ਨਹੀਂ, ਮੇਰਾ ਇਰਾਦਾ ਇਹ ਜਿਹੜੀਆਂ ਵੱਡੀਆਂ ਨੇ ਗੁੱਜਰਾਂ ਨੇ ਦਿੱਤੀਆਂ, ਇਹਨਾਂ ਦਾ ਨਿਆਣੇ ਨੂਣੇ ਕਿੰਨੇ ਹੁੰਦੇ ਆ ਸਾਰੇ ਜਣੇ ਇਹਦਾ ਆ ਕੇ ਜਾਂਦੇ ਹੁੰਦੇ ਹਨਾ।
ਸਹੀ ਗੱਲ ਈ।
ਬਸ ਠੀਕ ਹੈ, ਓਕੇ।
ਇਹ ਚ ਕੀ ਆ?
ਚਾਰ
ਆ ਵੀ 10 ਪੀਸ ਆਏ ਆ ਮੱਛਰਦਾਨੀਆਂ ਦੇ। ਕਰਦੇ ਪੈਕ ਇਹਨਾਂ ਨੂੰ ਇਦਾਂ ਹੀ।
ਲੈ ਵੀ
ਵਿੱਚ ਉਹਦੇ ਨਾਲ ਦੀਆਂ ਵੀ ਜਿਹੜੀਆਂ ਉਦਣ ਹੀ ਖੜੀਆਂ ਨਾ।
ਜੇ ਹੋਰ ਵੀ ਕੋਈ ਜਿੱਦਾਂ ਮਤਲਬ
ਆਹੋ, ਆ ਉਹਦੇ ਨਾਲ ਦੀਆਂ ਹੀ ਆ ਬਾਕੀ।
ਹੂੰ।
ਜੇ ਕੋਈ ਸੇਵਾ ਕਰਨਾ ਚਾਹੁੰਦਾ ਹੈ ਤੇ ਮੇਰਾ ਨੰਬਰ ਹੈਗਾ ਆ 77105 32044। ਇਕੱਲਾ WhatsApp number ਆ ਇਹ, 77105 32044। ਮੈਂ ਹਰ ਇੱਕ ਦਿਨ ਛੱਡ ਕੇ ਮੈਂ ਜਾਂਦਾ ਆ ਉਧਰ ਵਾਲੀ ਸਾਈਡ ਤੇ, ਹਰ ਇੱਕ ਦਿਨ ਛੱਡ ਕੇ।
ਕਿ ਲੈ ਲਓ, ਉੱਤੋਂ ਲਾ ਲੈਣੀ ਆਪਣੇ।
ਉਹ ਹੈਂਡਲ ਵਾਲਾ ਕੋਈ ਵੱਡਾ ਲਿਫਾਫਾ ਹੈਗਾ ਯਾਰ, ਹੈਂਡਲ ਵਾਲਾ
ਆਹੋ,
ਲਿਫਾਫੇ ਵਾਧੂ ਆ ਆਪਣੇ ਕੋਲ, ਉੱਪਰ ਪਏ ਆ।
ਵੀ ਕਿੱਥੇ ਆ?
ਡਟੋਲ ਵੀ ਇਹ ਚ ਸਾਂਭਤੇ ਆ। ਸਮਾਨ ਯਾਰ ਸਾਂਭਦੇ ਕਰੀ, ਹੁਣ ਸੋਣਾ ਵੀ ਆ।
ਉਹ ਪਏ ਸਾਰੇ ਲਿਫਾਫੇ।
ਆ ਉੱਪਰ ਹੀ ਆ।
ਵੀ ਕਰ ਚੈੱਕ, ਲਫਾਫੇ ਕਿੱਡੇ ਸੋਹਣੇ ਕੱਢੇ ਚਾਚੇ ਨੇ।
ਗੁਰੂਆ, ਮੈਂ ਕਹਿੰਦਾ ਵੀ ਲਿਫਾਫੇ ਤੇ ਚੈੱਕ ਕਰ ਵੀ, ਤੂੰ ਗੱਲ ਕਰ ਆਪਣੇ ਭਰਾ, ਕਿਸਾਨ ਭਰਾ ਖੁਸ਼ ਹੋਣੇ।
ਇਹ ਪੁਸ਼ਪਾ ਨਹੀਂ, ਨਹੀਂ ਕਹਾ ਪੁਸ਼ਪਾ ਨਹੀਂ, ਇਹ ਬ੍ਰਾਂਡ ਹੈ, ਬ੍ਰਾਂਡ।
ਇੱਧਰ ਵੇਖੀ ਨਾ ਆਹੇ ਕਰਕੇ ਯਾਰ, ਮੈਂ ਕਹਿੰਦਾ ਯਾਰ ਕੋਈ ਹੈ ਹੀ ਨਹੀਂ ਫੋਟੋ, ਹੋਰ ਸਾਡੇ ਪੱਲੇ ਕੀ ਹੈ?
ਮੇਰੇ ਨਾਲ ਵਾਵਾ ਮੈਂ ਪੇਟੀ ਲਿਆਂਦੀ ਆ। ਲਫਾਫੇ ਇਕੱਠੇ ਕੀਤੇ ਹੈਗੇ।
ਮੈਂ ਭਰਾਵਾ ਸ਼ਾਪਿੰਗ ਨਹੀਂ ਕੀਤੀ ਹੈ।
Excuse me.
Shopping ਬੜੀ ਕੀਤੀ ਵਾਹਿਗੁਰੂ ਆ, ਸਹੀ ਗੱਲ ਹੀ।
ਬੜਾ ਕੰਮ ਹੈ ਯਾਰ, ਹੈਗੀ ਹੈ।
ਆਹ ਕੀ ਕਰਨ ਲੱਗਾ ਹੈ?
ਓਕੇ ਕੰਮ ਆ।
ਉਹ ਭਰਾਵਾ ਖੋਲ ਕੇ ਦੇ ਵਿੱਚ ਸੁੱਟ ਦੇ ਗੁਰੂਆ, ਇਦਾਂ ਹੀ ਬਾਅਦ ਚੋਂ ਇਦਾਂ ਹੀ ਲਮਕਾ ਕੇ ਤੇ ਘਰਾਂ ਘਰਾਂ 'ਚ ਵਰਤਾਵਾਂਗੇ।
ਜਿੰਨੇ ਉਹਦੇ ਚ ਉਹਨੇ ਨਹੀਂ ਹੋਣੇ ਮੇਰੇ ਹਿਸਾਬ ਨਾਲ।
ਕਿਉਂ ਚਾਚੀ, ਆਏ ਨੇ ਘਰਾਂ ਘਰਾਂ 'ਚ ਜਾ ਕੇ ਵਰਤਾਵਾਂਗੇ, ਇੱਥੇ ਬੂਧੇ ਕਰਦੇ ਆ ਤੇਰੇ। ਬਸ ਬਸ, ਇੰਨਾ ਨਹੀਂ, ਬਸ ਕਰ ਗੁਰੂਆ, ਇੰਨੇ ਨਾ ਕਰ।
ਬਸ ਨਹੀਂ ਹੋਣੇ।
ਬਸ ਚੁੱਕਣ ਲੱਗਿਆ ਮੋਢਾ ਲੈ ਜੇ ਖੇਤ ਦਾ।
ਫੜ ਇੱਕ ਮਿੰਟ।
ਦਾ ਧੱਕਾ ਹੀ ਕੀਤਾ ਹੀ ਵੇਖ ਲਾ।
ਕਾਕਾ ਦਾ ਬਸ
ਹੈ ਨਹੀਂ ਹੋਣੇ ਇਹਦੇ।
ਨਹੀਂ ਆ ਗਏ, ਕਿਉਂ ਨਹੀਂ ਆ ਗਏ? ਝੋਲਾ ਬ੍ਰਾਂਡਡ ਆ।
ਬਸ ਠੀਕ ਹੈ, ਓਕੇ ਓਕੇ। ਤੇ ਆਹ ਚ ਪਾ ਦੇ ਬਸ, ਚਲ ਓਕੇ ਹੋ ਗਿਆ ਕੰਮ। ਬੜੇ ਅਮਨ ਬੜੇ ਆ।
ਬੜੇ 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 ਮੋਢੇ ਤੇ ਪਾ ਕੇ ਏਦਾਂ ਘਰਾਂ 'ਚ ਵਰਤਾ ਵਰਤੂ ਆਵਾਂਗੇ।
ਨਹੀਂ ਪਤਾ ਨਹੀਂ।
ਆ ਬਜੇ ਗੁਜੇ ਚ ਪਾ ਪੂ ਦੇ।
ਆਹੋ, ਉਹ ਖਿੱਲਰ ਜਾਣੇ ਆ ਬਾਬੇ, ਲਿਫਾਫੇ ਨਹੀਂ ਸਹੀ ਹੈਗੇ। ਲੈ ਉਹ ਖਿੱਲਰ ਗਏ।
ਪਹਿਲੇ ਇਸਤੇਮਾਲ ਕਰੋ, ਫਿਰ ਵਿਸ਼ਵਾਸ ਕਰੋ।
ਚੱਲ
ਆ ਵੀ ਰੱਖ ਲਾ ਵਿੱਚ।
ਛੱਡ ਦੇ ਫਿਰ, ਹੁਣ ਫਿਰ ਬਿੱਲ ਤੇ ਪਏ ਹੀ ਆ ਯਾਰ।
ਧੱਕਾ ਨਾ ਨਾ ਕਰ ਵੀਰ ਮੇਰਿਆ।
ਧੱਕਾ ਨਾ ਕਰੋ ਵੀਰ ਜੀ, ਧੱਕਾ ਨਾ ਕਰੋ। ਚੱਲ ਬਸ ਓਕੇ ਹੋ ਗਿਆ ਨਾ।
ਓਕੇ, ਮੈਂ ਪੂਰਾ ਪੂਰਾ ਓਕੇ ਕੰਮ ਹੋ ਗਿਆ।
ਹੁਣ ਉਹ ਵੀ ਸਾਂਭ ਲੈਣੇ।
ਇਹ ਯਾਰ ਮਤਲਬ ਇਹ ਵਰਤਣਾ ਕਿੱਦਾਂ, ਮੈਨੂੰ ਇਹ ਤਾਂ ਪਤਾ ਲੱਗੇ ਵੀ ਵਰਤਣਾ ਕਿੱਦਾਂ।
ਕਮੈਂਟ ਕਰਕੇ ਵੇਖਣ ਲੱਗੇ ਆ।
ਪਹਿਲਾਂ ਚੈੱਕ ਕਰੀਏ ਭਲਾ ਵੀ ਕਿੱਦਾਂ ਹੈ ਮਾਹੌਲ ਚਾਲ ਕੀ ਆ। ਕਿਉਂ ਵੇਖਿਆ, ਮੈਂ ਤੈਨੂੰ ਆਖਿਆ ਨਾ ਫਰਸ਼ ਫੁਰਸ਼ ਤੇ ਮਾਰਨ ਵਾਸਤੇ ਜਿੱਦਾਂ ਆਵੇ ਹੋ ਗਿਆ ਨਾ ਚਿੱਟਾ ਜਿਹਾ ਸਿਸਟਮ ਉਹ ਇਦਾਂ ਹੋ ਜਾਂਦਾ ਏ।
ਹਾਂ ਹਾਂ,
ਹਾਂ, ਤੇ ਉਹਦੇ ਵਾਸਤੇ ਜਿਹੜਾ ਘਰਾਂ ਦੇ ਵਿੱਚ ਫਰਸ਼ ਫੁਰਸ਼ ਤੇ ਮਾਰਨਾ ਹੋਰ ਜਿੱਦਾਂ
ਲੈ ਵੀ।
ਉਦਾਂ ਮੇਰੇ ਨਾਲ ਦੇ ਡੱਬੇ ਨਹੀਂ ਦੇਣ ਡਏ।
ਆਹੋ,
ਚਲੋ ਸੰਦੀਪ ਉੱਠੋ ਯਾਰ, ਰੱਖੋ ਯਾਰ ਇੱਧਰ ਸਮਾਨ ਸਾਰਾ। ਇਹ ਆ ਚੇਅਰ ਚੂਰ ਚੁੱਕੋ, ਮੈਂ ਤੁਹਾਨੂੰ ਡੱਬੇ ਫੜਾਵਾਂ, ਇੱਧਰ ਲਾਓ। ਹਾਂ, ਟਾਈਮ ਵੇਖ ਲਓ ਕੀ ਹੋਣ ਡਿਆ ਉੱਧਰ ਵੀ।
ਟਾਈਮ ਵੇਲੋ ਕਿੰਨਾ ਹੋ ਗਿਆ ਤੇ ਸਾਹ ਬਹਾਦਰ ਨੂੰ ਏਦਾਂ ਜਗਾਇਆ ਸਾਰੀ ਰਾਤ।
ਚਲੋ ਚਲੋ ਚਲੋ, ਛੇਤੀ ਕਰੋ, ਉੱਠੋ ਉੱਠੋ ਯਾਰ, ਉੱਠ।
12:30।
ਮੈਂ ਵੇਲਾ, ਮੈਂ ਕਿਹਾ ਵੀ ਸੀ, ਮੇਰੇ ਤੋਂ ਬਗੈਰ ਕੰਮ ਨਹੀਂ ਹੋਣਾ। ਕਲਪੀ ਜਾਂਦੇ ਦੋਵੇਂ ਜਣੇ।
ਬਸ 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 ਬਸ।
ਬਸ ਕਰੋ ਬਸ ਵੀਰ ਜੀ, ਕਰਨੇ ਆ ਸਵੇਰੇ, ਪਾੜਨੇ ਨਹੀਂ ਆਏ।
ਇਹਦੇ ਨਾਲ ਲਾ ਲਾ।
ਇੱਥੇ ਇੱਕ ਲਿਫਾਫਾ।
ਕਿਉਂ ਆ ਇਹਦੇ ਵਾਸਤੇ special.
ਇੱਥੇ ਲਿਫਾਫਾ ਇੱਥੇ।
Good, good, sound is good. ਰੱਖ ਦੇ ਯਾਰ ਸਮਾਨ ਚਾਚਾ ਛੇਤੀ। ਚਾਚਾ, ਇਹ ਓਟਸ ਮੈਂ ਵੀ ਪੀ ਸਕਦਾ ਵਾਂ?
ਹਾਂ, ਉਹ ਤੇ ਇਹਦੇ ਤੇ ਰੱਖੋ ਜੀ, ਇਹਦੇ ਤੇ ਆਹ ਕੁਝ ਨਹੀਂ ਵਾ।
ਇੱਕ ਤੇ ਯਾਰ ਓਟਸ ਦੂਸਰਾ ਹੁੰਦਾ ਨਾ ਨਿੰਬੂ ਵਾਲਾ।
ਤੈਨੂੰ ਮੈਂ ਕਿਹਾ ਲਿਫਾਫੇ ਉਹਦੇ ਚ ਪਾ, ਉਹ ਲਿਫਾਫੇ।
ਠੀਕ ਹੈ ਚਾਚੀ ਜੀ। ਇਹ ਪਾ ਦਈਏ ਭਰਾਵਾ, ਸਾਡੀ ਡਿਊਟੀ ਲਾ ਤੀ ਲਿਫਾਫਿਆਂ 'ਚ ਪਾਉਣ ਦੀ। ਜਕੜ ਬੰਦ ਕਰ ਲਈ ਲਿਫਾਫਿਆਂ ਨੂੰ। ਇਹ ਲੈ ਚੱਕ ਬਾਈ, ਲਿਫਾਫੇ ਵੀ ਸਾਂਭ ਤੇ।